ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਤੁਸੀਂ ਨਾ ਤਾਂ ਕਮੈਂਟ ਕਰਦੇ ਹੋ, ਨਾ ਸ਼ੇਅਰ ਕਰਦੇ ਹੋ, ਨਾ ਕੁਛ, ਫਿਰ ਵੀ ਮੈਂ ਗੀਤ ਗਾ ਕੇ ਪਾਈ ਜਾਣੇ ਆ। ਤੁਸੀਂ ਭਾਵੇਂ ਕਰੋ ਚਾਹੇ ਨਾ ਕਰੋ। ਚਲੋ, ਮੈਂ ਅੱਜ ਇੱਕ ਹੋਰ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਪਸੰਦ ਕਰੋਗੇ ਤੇ ਇਸ ਵਾਰ ਕਮੈਂਟ ਵੀ ਜ਼ਰੂਰ ਕਰੋਗੇ, ਕਮੈਂਟ, ਸ਼ੇਅਰ, ਔਰ ਜਿਹੜੇ ਮੇਰੇ ਚੈਨਲ ਤੇ ਨਵੇਂ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੁਣੋ। ਜੋਗੀ ਨੇ ਕੈਂਠਾ ਕਢਾ ਲਿਆ, ਡੋਰ ਰੇਸ਼ਮ ਦੀ ਪਾ ਕੇ। ਜੋਗੀ ਨੇ ਕੈਂਠਾ ਕਢਾ ਲਿਆ, ਡੋਰੀ ਪੱਟ ਦੀ ਪਵਾ ਕੇ। ਉੱਪਰ ਪਵਾਵੇ ਮੋਰਨੀ, ਹੀਰੇ ਜੜਤ ਜੜਾਏ। ਉੱਪਰ ਪਵਾਵੇ ਮੋਰਨੀ, ਹੀਰੇ ਜੜਤ ਜੜਾਏ। ਨੀ ਸਈਓ ਹੀਰੇ ਜੜਤ ਜੜਾਏ। ਕਢਾਈ ਮੈਂ ਉਹਦੀ ਆਪ ਦਿਆਂ, ਜੋ ਸੋਹਣਾ ਸਹਿਜ ਹੰਢਾਵੇ। ਨੀ ਸਈਓ ਸੋਹਣਾ ਸਹਿਜ ਹੰਢਾਵੇ। ਮੋਰਾਂ ਵਰਗੀ ਤੋਰ ਹੈ, ਪੈਲਾਂ ਪਾਉਂਦਾ ਈ ਆਵੇ। ਨੀ ਸਈਓ ਪੈਲਾਂ ਪਾਉਂਦਾ ਈ ਆਵੇ। ਨੈਣ ਜੋਗੀ ਦੇ ਕਾਸ਼ਣੀ, ਜਿਵੇਂ ਨਸ਼ੇ ਦੇ ਕਟੋਰੇ। ਨੀ ਸਈਓ ਜਿਵੇਂ ਨਸ਼ੇ ਦੇ ਕਟੋਰੇ।
ਬਾਲ ਜੋਗੀ ਦੇ ਰੇਸ਼ਮੀ ਕੁੰਡਲ ਆਪ ਪਵਾਏ ਨੀ ਸਈਓ, ਕੁੰਡਲ ਆਪ ਪਵਾਏ। ਜਾਣਾ ਜੋਗੀ ਦੇ ਨਾਲ ਮੈਂ, ਮੈਨੂੰ ਕੋਈ ਰੋਕਣ ਨਾ ਆਵੇ ਨੀ ਸਈਓ, ਕੋਈ ਰੋਕਣ ਨਾ ਆਵੇ। ਮੇਰੀ ਜੋਗੀ ਦੀ ਦੋਸਤੀ ਕੋਈ ਮੋੜ ਨਾ ਆਵੇ ਨੀ ਸਈਓ, ਕੋਈ ਮੋੜਨ ਨਾ ਆਵੇ। ਗਲ ਜੋਗੀ ਦੇ ਗਾਨੀਆਂ, ਕੰਨੀਂ ਮੁੰਦਰਾਂ ਪਾਵੇ ਨੀ ਸਈਓ, ਕੰਨੀਂ ਮੁੰਦਰਾਂ ਪਾਵੇ। ਹੱਥ ਸੋਹਣੇ ਦੇ ਬੀਨ ਹੈ, ਜਦੋਂ ਬੀਨ ਵਜਾਵੇ ਨੀ ਸਈਓ, ਜਦੋਂ ਬੀਨ ਵਜਾਵੇ। ਬੀਨ ਸੁਣਾਂ ਮੈਂ ਉਸ ਦੀ, ਮੈਥੋਂ ਰੁਕਿਆ ਨਾ ਜਾਵੇ ਨੀ ਸਈਓ, ਮੈਥੋਂ ਰੁਕਿਆ ਨਾ ਜਾਵੇ। ਜਾਣਾ ਜੋਗੀ ਦੇ ਨਾਲ ਨੀ ਮੈਥੋਂ ਰੁਕਿਆ ਨਾ ਜਾਵੇ ਨੀ ਸਈਓ, ਕੋਈ ਰੋਕਣ ਨਾ ਆਵੇ।
ਜੋਗੀ ਨੇ ਕੈਂਠਾ ਕਢਾ ਲਿਆ, ਡੋਰੀ ਰੇਸ਼ਮ ਦੀ ਪਾ ਕੇ। ਜੋਗੀ ਨੇ ਕੈਂਠਾ ਕਢਾ ਲਿਆ, ਡੋਰੀ ਪੱਟ ਦੀ ਪਵਾ ਕੇ। ਨੀ ਸਈਓ, ਡੋਰੀ ਪੱਟ ਦੀ ਪਵਾ ਕੇ। ਦੋਸਤੋ, ਇਹ ਬਹੁਤ ਪੁਰਾਣਾ ਗੀਤ ਹੈ ਤੇ ਕਾਫੀ ਦੇਰ ਤੋਂ ਮੈਂ ਆਪਣੀਆਂ ਦਾਦੀਆਂ, ਨਾਨੀਆਂ ਤੋਂ, ਮਾਵਾਂ ਤੋਂ ਸੁਣਿਆ ਸੀ। ਹੋ ਸਕਦਾ ਵਿੱਚੋਂ ਮੈਂ ਭੁੱਲ ਗਈ ਹੋਵਾਂ ਤੇ ਇਹਦੇ ਲਈ ਮਾਫੀ ਚਾਹੁੰਦੀ ਹਾਂ। ਤੇ ਇੰਨਾ ਕੁ ਮੈਨੂੰ ਆਉਂਦਾ ਸੀ, ਉਹ ਤੁਹਾਨੂੰ ਸੁਣਾ ਦਿੱਤਾ। ਉਮੀਦ ਹੈ ਕਬੂਲ ਕਰੋਗੇ। Okay, bye bye, thank you.